ਦੇਖੋ, ਮੈਨੂੰ ਤਾਂ ਇਹਦੇ 'ਚ ਦੋ ਚੀਜ਼ਾਂ ਕਲੀਅਰ ਕੱਟ ਨਜ਼ਰ ਆਈਆਂ। ਪਹਿਲੀ ਗੱਲ ਤਾਂ ਇਹ ਆ ਵੀ Bjp 'ਚ ਅਮਿਤ ਸ਼ਾਹ ਤੋਂ ਤੇ ਮੋਦੀ ਜੀ ਤੋਂ ਬਿਨਾਂ ਕਿਸੇ ਦੀ ਕੋਈ ਸੁਣਵਾਈ ਨਹੀਂ ਹੈ। ਐਵੇਂ ਜਿਹੜੇ ਪੰਜਾਬ ਦੇ ਕੋਈ ਮੰਤਰੀ ਮੰਤਰੀ ਬਣੇ ਆ ਜਾਂ ਪ੍ਰਧਾਨ ਹੈ ਜਾਂ ਜਿਹੜੇ ਜਿਹੜੇ ਵੀ ਹੈਗੇ ਆ, ਉਹ ਇਸ ਗੱਲ ਤੇ ਬਿਲਕੁਲ ਮੋਹਰ ਵੀ ਲਾ ਰਹੇ ਆ ਔਰ ਇਹ ਮੋਹਰ ਜਿਹੜੀ ਆ ਕੈਪਟਨ ਅਮਰਿੰਦਰ ਸਿੰਘ ਨੇ ਵੀ ਲਾਈ ਆ ਵੀ ਕਿਸੇ ਦੀ ਕੋਈ ਸੁਣਵਾਈ ਨਹੀਂ ਹੈ, ਚਾਹੇ ਉਹ ਕਿਸਾਨੀ ਦੀ ਗੱਲ ਹੋਵੇ, ਚਾਹੇ ਚੰਡੀਗੜ੍ਹ ਦੀ ਗੱਲ ਹੋਵੇ, ਚਾਹੇ ਪੰਜਾਬ ਯੂਨੀਵਰਸਿਟੀ ਦੀ ਗੱਲ ਹੋਵੇ, ਮਤਲਬ ਜਿਹੜੇ ਵੀ ਇਸ਼ੂਜ਼ ਦੀ ਗੱਲ ਹੋਵੇ।
ਹਾਂ। ਹੂੰ। ਹੂੰ।
ਕਿਉਂਕਿ ਦੇਖੋ, Bjp ਦਾ ਹੁਣ ਕੰਮ ਕੀ ਆ ਵੀ ਹਰ ਚੀਜ਼ ਨੂੰ ਸੈਂਟਰਲਾਈਜੇਸ਼ਨ ਕਰਨਾ।
ਹੂੰ।
ਤੇ ਜਿੱਥੋਂ ਤੱਕ ਅਕਾਲੀ ਦਲ ਦਾ ਸਵਾਲ ਹੈ, ਉਹ ਰੀਜਨਲ ਪਾਰਟੀ ਆ।
ਹੂੰ।
ਰੀਜਨਲ ਪਾਰਟੀ ਹੋ ਕੇ ਵੀ ਇਹਨਾਂ ਨੇ ਜਦੋਂ ਉਹਨਾਂ ਦੇ ਅਲਾਈਡ ਸੀਗੇ, ਉਦੋਂ ਵੀ ਇਹਨਾਂ ਨੇ ਪੰਜਾਬ ਪ੍ਰਤੀ ਕੋਈ ਆਪਣੀ ਸੁਹਿਰਦਤਾ ਨਹੀਂ ਦਿਖਾਈ।
ਹੂੰ। ਹੂੰ।
ਇਹ ਤਾਂ ਹੁਣ ਬੇਸਿਕਲੀ ਦੇਖੋ ਹੋਇਆ ਕੀ ਆ। ਦੇਖੋ, ਮੈਨੂੰ ਤਾਂ ਇਹਦੇ 'ਚ ਦੋ ਚੀਜ਼ਾਂ ਕਲੀਅਰ ਕੱਟ ਨਜ਼ਰ ਆਈਆਂ। ਪਹਿਲੀ ਗੱਲ ਤਾਂ ਇਹ ਆ ਵੀ Bjp 'ਚ ਅਮਿਤ ਸ਼ਾਹ ਤੋਂ ਤੇ ਮੋਦੀ ਜੀ ਤੋਂ ਬਿਨਾਂ ਕਿਸੇ ਦੀ ਕੋਈ ਸੁਣਵਾਈ ਨਹੀਂ ਹੈ। ਐਵੇਂ ਜਿਹੜੇ ਪੰਜਾਬ ਦੇ ਕੋਈ ਮੰਤਰੀ ਮੰਤਰੀ ਬਣੇ ਆ ਜਾਂ ਪ੍ਰਧਾਨ ਹੈ ਜਾਂ ਜਿਹੜੇ ਜਿਹੜੇ ਵੀ ਹੈਗੇ ਆ, ਉਹ ਇਸ ਗੱਲ ਤੇ ਬਿਲਕੁਲ ਮੋਹਰ ਵੀ ਲਾ ਰਹੇ ਆ ਔਰ ਇਹ ਮੋਹਰ ਜਿਹੜੀ ਆ ਕੈਪਟਨ ਅਮਰਿੰਦਰ ਸਿੰਘ ਨੇ ਵੀ ਲਾਈ ਆ ਵੀ ਕਿਸੇ ਦੀ ਕੋਈ ਸੁਣਵਾਈ ਨਹੀਂ ਹੈ, ਚਾਹੇ ਉਹ ਕਿਸਾਨੀ ਦੀ ਗੱਲ ਹੋਵੇ, ਚਾਹੇ ਚੰਡੀਗੜ੍ਹ ਦੀ ਗੱਲ ਹੋਵੇ, ਚਾਹੇ ਪੰਜਾਬ ਯੂਨੀਵਰਸਿਟੀ ਦੀ ਗੱਲ ਹੋਵੇ, ਮਤਲਬ ਜਿਹੜੇ ਵੀ ਇਸ਼ੂਜ਼ ਦੀ ਗੱਲ ਹੋਵੇ।
ਹਾਂ। ਹੂੰ। ਹੂੰ।
ਕਿਉਂਕਿ ਦੇਖੋ, Bjp ਦਾ ਹੁਣ ਕੰਮ ਕੀ ਆ ਵੀ ਹਰ ਚੀਜ਼ ਨੂੰ ਸੈਂਟਰਲਾਈਜੇਸ਼ਨ ਕਰਨਾ।
ਹੂੰ।
ਤੇ ਜਿੱਥੋਂ ਤੱਕ ਅਕਾਲੀ ਦਲ ਦਾ ਸਵਾਲ ਹੈ, ਉਹ ਰੀਜਨਲ ਪਾਰਟੀ ਆ।
ਹੂੰ।
ਰੀਜਨਲ ਪਾਰਟੀ ਹੋ ਕੇ ਵੀ ਇਹਨਾਂ ਨੇ ਜਦੋਂ ਉਹਨਾਂ ਦੇ ਅਲਾਈਡ ਸੀਗੇ, ਉਦੋਂ ਵੀ ਇਹਨਾਂ ਨੇ ਪੰਜਾਬ ਪ੍ਰਤੀ ਕੋਈ ਆਪਣੀ ਸੁਹਿਰਦਤਾ ਨਹੀਂ ਦਿਖਾਈ।
ਹੂੰ। ਹੂੰ।
ਇਹ ਤਾਂ ਹੁਣ ਬੇਸਿਕਲੀ ਦੇਖੋ ਹੋਇਆ ਕੀ ਆ।